ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਕਰੰਟ ਅਫੇਅਰ। ਇੱਕ ਵੀਡੀਓ ਕੱਲ੍ਹ ਨੂੰ ਤੁਹਾਨੂੰ 9 ਵਜੇ ਤੁਹਾਡੀ ਅਪਲੋਡ ਹੋ ਜਾਊਗੀ ਕਰੰਟ ਅਫੇਅਰਾਂ ਦੀ, ਠੀਕ ਹੈ ਜੀ। ਇੱਕ ਵਾਰੀ ਆਪਾਂ ਨੂੰ ਇਹ ਹੈ ਕਿ ਕਰੰਟ ਅਫੇਅਰ ਨਾਲ ਨਾਲ ਜਲਦੀ ਜਲਦੀ ਆਪਾਂ ਰਲੀ ਚੱਲੀਏ, ਤਾਂ ਕਰਕੇ ਤੁਹਾਨੂੰ ਮੈਂ 3 ਦਿਨਾਂ ਦੇ ਕਰੰਟ ਅਫੇਅਰ ਕਰਵਾਉਣਾ ਰਾਜੇ। ਮੈਂ ਦੁਬਾਰੇ ਫਿਰ ਇਹੀ ਗੱਲ ਕਹਿਣਾ ਚਾਹੁੰਦਾ ਕਿ ਚਾਹੇ ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਮਰਜ਼ੀ ਦੇਣਾ, ਕੋਈ ਵੀ ਦੇਣਾ ਰਾਜੇ, ਤਾਂ ਇਸ ਚੈਨਲ ਤੋਂ, ਆਪਣੇ ਚੈਨਲ ਤੋਂ ਕਰੰਟ ਅਫੇਅਰ ਤੁਹਾਡੇ ਵਾਸਤੇ ਸਫੀਸ਼ੀਐਂਟ ਨੇ। ਵਾਰੀ ਵਾਰੀ ਇਹੀ ਗੱਲ ਕਹਿ ਰਹੇ ਹਾਂ, ਕਿਉਂਕਿ ਬੱਚੇ ਕੀ ਕਰਦੇ ਰਾਜੇ, ਕਾਫੀ ਚੀਜ਼ਾਂ ਦੇ ਵਿੱਚ ਉਲਝ ਜਾਂਦੇ, ਇੱਧਰੋਂ ਵੀ ਪੜ੍ਹ ਲਏ ਕਰੰਟ ਅਫੇਅਰ, ਕਿਤੋਂ ਹੋਰ ਵੀ ਪੜ੍ਹ ਲਏ, ਕਿਤੋਂ ਹੋਰ ਵੀ ਪੜ੍ਹ ਲਏ, ਠੀਕ ਹੈ ਜੀ। ਪਰ ਜਿਹੜੇ ਬੱਚੇ ਮੇਰੇ ਕੋਲ ਪੜ੍ਹ ਰਹੇ ਆ ਰਾਜੇ, ਠੀਕ ਹੈ ਜੀ, ਉਹਨਾਂ ਮੂਹਰੇ ਮੇਰੀ ਇੱਕ ਇਹੀ ਇੱਕ ਰਿਕੁਐਸਟ ਹੈਗੀ, ਜਾਂ ਤਾਂ ਰਾਜੇ ਤੁਸੀਂ ਮੇਰੇ ਕੋਲ ਹੀ ਪੜ੍ਹ ਲਓ ਕਰੰਟ ਅਫੇਅਰ ਤੇ ਜਾਂ ਕਿਸੇ ਹੋਰ ਕੋਲੋਂ ਪੜ੍ਹ ਲਓ, ਕਿਉਂਕਿ ਇਹਦੇ 'ਚ ਦੇਖੋ ਮੈਨੂੰ ਤਾਂ ਕੋਈ ਫਾਇਦਾ ਜਾਂ ਨੁਕਸਾਨ ਨਹੀਂ ਹੈਗਾ, ਪਰ ਤੁਹਾਡਾ ਨੁਕਸਾਨ ਜਾਂ ਫਾਇਦਾ ਬਹੁਤ ਵੱਡਾ ਇਹਦੇ ਵਿੱਚ। ਜੇਕਰ ਤੁਸੀਂ ਕਿਸੇ ਇੱਕ ਜਗ੍ਹਾ ਤੋਂ ਪੜ੍ਹੋਗੇ ਤਾਂ ਉਹ ਚੀਜ਼ ਤੁਹਾਡੇ ਪੱਕੀ ਤਰ੍ਹਾਂ ਯਾਦ ਹੋਊਗੀ। ਜੇ ਤੁਸੀਂ ਅਲੱਗ-ਅਲੱਗ ਜਗ੍ਹਾ ਤੋਂ ਪੜ੍ਹੋਗੇ ਤਾਂ ਤੁਹਾਡੇ ਅਲੱਗ-ਅਲੱਗ ਕਰੰਟ ਅਫੇਅਰ ਨਹੀਂ ਯਾਦ ਹੋਣੇ ਰਾਜੇ, ਠੀਕ ਹੈ ਜੀ। ਤਾਂ ਕਰਕੇ ਤੁਹਾਨੂੰ ਕਹਿ ਰਿਹਾ। ਚਲੋ ਚੱਲਦੇ ਅੱਜ ਦੇ ਕਰੰਟ ਅਫੇਅਰਾਂ ਤੇ। ਉਸ ਤੋਂ ਪਹਿਲਾਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ Punjab Police ਦੀ, BDO, Punjab Patwari, clerk, group D, ਇਹਨਾਂ ਕਿਸੇ ਵੀ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਕਰਨਾ ਵੀ ਚਾਹੁੰਦਾ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਬਿਲਕੁਲ ਜ਼ੀਰੋ ਲੈਵਲ ਤੋਂ ਕਰਨਾ ਚਾਹੁੰਦਾ ਰਾਜੇ, ਤੇ ਬਿਲਕੁਲ ਨਾਰਮਲ ਜਿਹੀ ਇੱਕ ਫੀਸ ਤੇ ਕਰਨਾ ਚਾਹੁੰਦਾ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲੇ ਇੱਕ ਕੋਡ ਵੀ ਫਿਲ ਕਰ ਦੇਣਾਗਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ, ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਆਹ ਐਪ ਆਈਫੋਨ ਵਾਲਿਆਂ ਵਾਸਤੇ, ਐਂਡਰੋਇਡ ਵਾਲੇ ਬੱਚਿਆਂ ਵਾਸਤੇ ਹੈ। ਹੁਣ ਰਾਜੇ ਇਹ ਬੈਚ ਦੇ ਵਿੱਚ ਤੁਹਾਨੂੰ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ ਰਾਜੇ। ਜਿਹੜੇ ਕੈਂਡੀਡੇਟਾਂ ਨੇ ਰਾਜੇ ਕਦੇ ਮੈਥ ਨੂੰ ਤੇ ਇੰਗਲਿਸ਼ ਨੂੰ ਹੱਥ ਵੀ ਨਹੀਂ ਲਾਇਆ ਸੀ, ਠੀਕ ਹੈ ਜੀ, ਜਿਨ੍ਹਾਂ ਕੈਂਡੀਡੇਟਾਂ ਨੇ ਪਹਿਲੀ ਪਹਿਲੀ ਵਾਰ ਤਿਆਰੀ ਕੀਤੀ ਸੀ ਪਿਛਲੀਆਂ ਭਰਤੀਆਂ ਦੇ ਵਿੱਚ, ਉਹੀ ਕੈਂਡੀਡੇਟ ਸਿਲੈਕਟ ਹੋਏ ਆ, ਠੀਕ ਹੈ ਜੀ। ਤੇ ਅੱਜ ਤੋਂ ਹੀ ਰਾਜੇ ਬੈਚ ਜੁਆਇਨ ਕਰਕੇ ਆਪਦੀ ਸਟੱਡੀ ਹੈ ਜਿਹੜੀ ਉਹ ਕੰਟੀਨਿਊ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਆਲ ਸਬਜੈਕਟ ਮਿਲਣਗੇ ਤੇ ਇੰਗਲਿਸ਼ ਦੇ ਲੈਕਚਰ ਤੁਹਾਡੇ ਹਜੇ ਮਤਲਬ 10 ਦਿਨਾਂ ਤੱਕ ਲੱਗਣਗੇ, ਕਿਉਂਕਿ ਤੁਹਾਡਾ ਸਿਲੇਬਸ ਮੈਂ ਕੰਟੀਨਿਊ ਹੀ ਰੱਖਣਾ ਫਿਰ ਉਹ, ਠੀਕ ਹੈ ਜੀ। ਚਲੋ ਇਹ ਵੀਡੀਓ ਦੇ ਵਿੱਚ ਅੱਜ ਤੁਹਾਨੂੰ 4, 5, 6 ਫਰਵਰੀ ਦੇ ਕਰੰਟ ਅਫੇਅਰ ਮੌਜੂਦ ਹੈਗੇ, ਠੀਕ ਹੈ। ਚਲੋ ਸਭ ਤੋਂ ਪਹਿਲੀ ਗੱਲ ਕਹਿੰਦੇ 50ਵੇਂ ਨੰਬਰ ਦਾ ਭਾਰਤ ਰਤਨ ਪੁਰਸਕਾਰ ਕਿਸ ਨੂੰ ਦਿੱਤਾ ਗਿਆ ਹੈਗਾ? 50 ਨੰਬਰ ਦਾ ਰਾਜੇ ਦੇਖੋ ਹੁਣ ਤੱਕ ਜਿੰਨੇ ਵੀ ਦਿੱਤੇ ਗਏ ਆ ਉਹਦਾ ਛੱਡੋ ਪਰੇ, ਪਰ ਜਿਹੜਾ ਹੁਣ ਦਿੱਤਾ ਗਿਆ ਹੈਗਾ, ਜਿਹੜਾ ਇਸ ਸਾਲ ਦਿੱਤਾ ਗਿਆ ਰਾਜੇ, ਉਹ 50 ਨੰਬਰ ਦਾ ਕੀ 50ਵਾਂ ਗਾ ਉਹ, ਠੀਕ ਹੈ। ਜਿਵੇਂ ਪਹਿਲਾ, ਸੈਕਿੰਡ, ਫਸਟ, ਸੈਕਿੰਡ, ਥਰਡ, ਇਸ ਤਰ੍ਹਾਂ ਹੁੰਦਾ ਗਾ। ਤਾਂ ਇਹ ਕਹਿੰਦੇ ਕਿਹਨੂੰ ਦਿੱਤਾ ਗਿਆ ਇਹ ਪੁਰਸਕਾਰ? ਇਹ ਦਿੱਤਾ ਗਿਆ ਜੀ ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ, ਠੀਕ ਹੈ ਜੀ, ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਦਿੱਤਾ ਗਿਆ ਹੈਗਾ। ਇਸ ਤੋਂ ਪਹਿਲਾਂ ਰਾਜੇ ਇਹ ਅਵਾਰਡ 1954 ਦੇ ਵਿੱਚ ਦਿੱਤਾ ਗਿਆ ਸੀ, ਠੀਕ ਹੈ ਜੀ, 1954 ਦੇ ਵਿੱਚ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਉਦੋਂ ਡਾਕਟਰ ਰਾਧਾ ਕ੍ਰਿਸ਼ਨ ਜੀ ਨੂੰ, ਰਜਿੰਦਰ ਪ੍ਰਸਾਦ ਉਹਨਾਂ ਨੂੰ ਦਿੱਤੇ ਗਏ ਸੀ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, 2019 ਦੇ ਵਿੱਚ ਇਹ ਦਿੱਤਾ ਗਿਆ ਸੀ ਰਾਜੇ ਆਪਣੇ ਪ੍ਰਣਬ ਮੁਖਰਜੀ, ਪ੍ਰਣਬ ਮੁਖਰਜੀ ਨੂੰ ਦਿੱਤਾ ਗਿਆ ਸੀ। ਠੀਕ ਹੈ ਜੀ, ਇਹ ਵੀ ਨਾਲ ਯਾਦ ਰੱਖਣੇ ਆ। ਦੂਸਰੀ ਗੱਲ, ਵਰਲਡ ਕੈਂਸਰ ਡੇ ਸੈਲੀਬ੍ਰੇਟ, ਇਹ ਕਿਸ ਦਿਨ ਮਨਾਇਆ ਜਾਂਦਾ ਹੈਗਾ? ਇਹਦੇ ਵਿੱਚ ਕੀ ਕਰਿਆ ਜਾਂਦਾ ਰਾਜੇ? ਜਾਗਰੂਕਤਾ ਫੈਲਾਈ ਜਾਂਦੀ ਹੈਗੀ। ਠੀਕ ਹੈ ਜੀ, ਇਹ ਪ੍ਰਸ਼ਨ ਨੂੰ ਰਾਜੇ ਦੱਸੋ ਬੈਕਸਰਾ ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਜਿੰਨੇ ਮੈਂ ਕਰੰਟ ਅਫੇਅਰ ਕਰਵਾਈ ਜਾਂਦਾ, ਉਹ ਤਾਂ ਤੁਹਾਨੂੰ ਪੱਕੇ ਆਉਣੇ ਹੀ ਆਉਣੇ ਉਹਦੇ ਚੋਂ, ਪਰ ਜਿਹੜੇ ਮੈਂ ਤੁਹਾਨੂੰ ਕਹਤੇ ਕਿ ਪੱਕਾ ਤੁਹਾਨੂੰ ਪੇਪਰ ਵਿੱਚ 200% ਮਿਲਣਗੇ ਹੀ ਮਿਲਣਗੇ, ਮਿਲਣਗੇ ਤਾਂ ਸਾਰੇ ਹੀ, ਪਰ ਜਿਹੜੇ ਪੱਕਾ ਪਤਾ ਕਿ ਪੈਣਗੇ ਪੈਣਗੇ ਉਹ ਕਰੰਟ ਅਫੇਅਰ ਤੇ ਜਿਹਦੇ ਮੈਂ 200% ਲਿਖਤਾ ਉਹ ਤਾਂ ਪੱਕੀ ਪਿਆ ਹੋਊ ਪੇਪਰ 'ਚ। ਠੀਕ ਹੈ ਜੀ, ਤਾਂ ਇਹ ਦਿਵਸ ਮਨਾਇਆ ਜਾਂਦਾ ਰਾਜੇ 4 ਫਰਵਰੀ ਨੂੰ। ਜਿਵੇਂ ਰਾਜੇ ਇਹਦਾ ਡੇ ਇੰਪੋਰਟੈਂਟ ਹੈ, ਉਸ ਤੋਂ ਜ਼ਿਆਦਾ ਇਸੇ ਦਾ ਥੀਮ ਇੰਪੋਰਟੈਂਟ ਹੈ। ਥੀਮ ਜ਼ਰੂਰ ਯਾਦ ਕਰ ਲਿਓ, ਤੋਂ ਪੁੱਛਿਆ ਜਾ ਸਕਦਾ ਕਿ ਇਹਦਾ ਥੀਮ ਵੀ ਕੀ ਹੈ। ਥੀਮ ਹੈਗਾ ਰਾਜੇ ਦਾ 2024 ਦਾ "Close the care gap, everyone deserve access to cancer care"। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਇਹ ਪ੍ਰਸ਼ਨ ਵੀ ਆਪਣੇ ਵਾਸਤੇ ਇੰਪੋਰਟੈਂਟ ਬਣ ਜਾਂਦਾਗਾ। ਕਹਿੰਦੇ ਜਿਹੜੀਆਂ Commonwealth Attorney and Solicitor General is conference ਹੋਈ ਹੈ 2024 ਦੀ, ਇਹ ਕਿੱਥੇ ਆਰਗੇਨਾਈਜ਼ ਕੀਤੀ ਗਈ ਹੈ? ਇਹ ਆਰਗੇਨਾਈਜ਼ ਕਿੱਥੇ ਕੀਤੀ ਗਈ ਹੈ ਰਾਜੇ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹਦਾ ਉਦਘਾਟਨ ਕੀਤਾ ਭਾਈ ਸਾਹਿਬ ਮੋਦੀ ਸਾਹਿਬ ਨੇ, ਇਹ ਗੱਲ ਤੁਹਾਨੂੰ ਦੱਸ ਦਿੰਦਾ ਮੈਂ। ਤੇ ਇਹਦਾ ਆਨਸਰ ਹੈਗਾ ਆਪਣਾ ਨਵੀਂ ਦਿੱਲੀ ਦੇ ਵਿੱਚ। ਨਵੀਂ ਦਿੱਲੀ ਦੇ ਵਿੱਚ ਰਾਜੇ Commonwealth Attorney Solicitor General is conference ਹੈ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਇਹ। ਇਸ ਤੋਂ ਬਾਅਦ ਅਗਲਾ ਦੇਖੋ ਰਾਜੇ, ਆਹ ਪ੍ਰਸ਼ਨ ਮੈਨੂੰ ਕਰਨ ਦੀ ਤਾਂ ਲੋੜ ਪਈ ਹੈ ਕਿਉਂਕਿ ਤੁਹਾਨੂੰ ਮੈਂ ਬਹੁਤ ਜਗ੍ਹਾ ਤੇ ਕਰਵਾਇਆ ਹੋਇਆਗਾ ਕਿ ਪੈਰੀਆਰ ਜਿਹੜੀ ਵਾਈਲਡ ਲਾਈਫ ਸੈਂਚੁਰੀ ਹੈਗੀ, ਇਹ ਆਪਣੀ ਕੇਰਲਾ ਦੇ ਵਿੱਚ ਹੈਗਾ, ਇਸ ਨੂੰ ਕਰਵਾ ਕੇ ਗਿਆ ਹੋਇਆ। ਹੁਣ ਰਾਜੇ ਇਹ ਚਰਚਾ ਦੇ ਵਿੱਚ ਰਹੀ ਹੈਗੀ, ਇਹਦੇ ਮੂਹਰੇ ਲਿਖਤਾ ਇਹਨਾਂ ਨੇ ਥੰਥਾਈ, ਥੰਥਾਈ ਪੈਰੀਆਰ ਵਾਈਲਡ ਲਾਈਫ ਸੈਂਚੁਰੀ ਕਿੱਥੇ? ਜੇ ਦੇਖੋ ਰਾਜੇ, ਜੇ ਤਾਂ ਤੁਹਾਨੂੰ ਕੱਲਾ ਪੈਰੀਆਰ ਕਹਿਤਾ, ਫਿਰ ਤਾਂ ਆਪਣਾ ਆਨਸਰ ਹੋਣਾ ਕੇਰਲਾ। ਠੀਕ ਹੈ ਜੀ, ਪਰ ਇਹਨਾਂ ਨੇ ਮੂਹਰੇ ਕੀ ਕੀਤਾ? ਥੰਥਾਈ ਪੈਰੀਆਰ। ਹੁਣ ਜਿਹੜੇ ਬੱਚਿਆਂ ਨੇ ਰਾਜੇ ਕਰੰਟ ਅਫੇਅਰ ਕਰੇ ਨਹੀਂ ਹੋਣੇ, ਉਹਨਾਂ ਨੇ ਮੈਨੂੰ ਇੰਨਾ ਪਤਾ ਕਿ 100 ਦੇ ਵਿੱਚੋਂ 99% ਬੱਚੇ ਜਿਹੜਾ ਆਨਸਰ ਲਾ ਕੇ ਆਉਂਦੇ ਸੀ, ਉਹ ਕੇਰਲਾ ਹੀ ਲਾ ਕੇ ਆਉਣਗੇ। ਠੀਕ ਹੈ, ਜੇ ਤਾਂ ਕੱਲਾ ਪੈਰੀਆਰ ਪਿਆ, ਫਿਰ ਤਾਂ ਆਪਾਂ ਆਨਸਰ ਲਾ ਕੇ ਆਉਣਾ ਕੇਰਲਾ, ਪਰ ਜੇ ਮੂਹਰੇ ਥੰਥਾਈ ਲਿਖਤਾ ਤਾਂ ਫਿਰ ਆਪਣਾ ਆਨਸਰ ਨਾਲ ਦੇ ਨਾਲ ਹੀ ਬਦਲ ਜੂਗਾ। ਫਿਰ ਆਪਣਾ ਆਨਸਰ ਕਿਹੜਾ ਆ ਜਾਊਗਾ? ਫਿਰ ਆਪਣਾ ਆਨਸਰ ਆ ਜਾਊਗਾ ਜੀ ਤਾਮਿਲਨਾਡੂ। ਠੀਕ ਹੈ ਜੀ, ਤਾਂ ਕਰਕੇ ਇਹ ਸਾਰੀਆਂ ਚੀਜ਼ਾਂ ਰਾਜੇ ਮੈਂ ਤੁਹਾਨੂੰ ਕਰਵਾ ਰਿਹਾ ਕਿ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਬਾਕੀ ਆਪਾਂ ਚੱਲਣਾਗਾ TCS ਦੇ ਅਕੋਰਡਿੰਗ। ਜਿਹੜਾ ਬੱਚਾ TCS ਦੇ ਅਕੋਰਡਿੰਗ ਸਟੱਡੀ ਕਰ ਲੈਂਦਾ ਰਾਜੇ, ਉਹਦਾ ਕੋਈ ਵੀ ਪੇਪਰ ਨਹੀਂ ਰਹੂਗਾ, ਕਿਉਂਕਿ ਆਪਾਂ ਇਸ ਵਾਰ ਸਿਲੇਬਸ ਦੇ ਵਿੱਚ ਕੋਈ ਚੀਜ਼ ਨਹੀਂ ਛੱਡਣੀ। ਇਸ ਵਾਰ ਰਾਜੇ ਸਾਰਾ ਕੁਝ ਮੈਂ ਆਪਦੇ ਹਿਸਾਬ ਤੇ ਕਰਵਾਉਂਗਾ। ਕਿਸੇ ਬੱਚੇ ਨੇ ਇਹ ਨਹੀਂ ਕਹਿਣਾ ਕਿ ਜੀ ਆਹ ਤਾਂ ਸਿਲੇਬਸ ਦੇ ਵਿੱਚ ਹੈ ਨਹੀਂ ਸੀ ਜੀ, ਆਹ ਸਿਲੇਬਸ ਦੇ ਵਿੱਚ ਹੈਗਾ। ਜੇ ਰਾਜੇ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਗੀਆਂ ਤਾਂ ਪਲੀਜ਼ ਬੈਚ ਪਹਿਲਾਂ ਤੋਂ ਹੀ ਜੁਆਇਨ ਨਾ ਕਰਿਓ। ਠੀਕ ਹੈ ਜੀ, ਮੇਰਾ ਉਹ ਕੰਮ ਨਹੀਂ ਹੈਗਾ ਕਿ ਤੁਹਾਨੂੰ ਸੌਖੀਆਂ ਜਿਹੀਆਂ ਅਸਾਈਨਮੈਂਟਾਂ ਬਣਾ ਕੇ ਤੁਹਾਨੂੰ ਮੈਂ ਅਪਲੋਡ ਕਰਦਾ, ਬਾਅਦ 'ਚ ਤੁਹਾਨੂੰ ਤੁਸੀਂ ਉਹ ਕਰੀ ਚਲੋ, ਤੁਹਾਨੂੰ ਵੀ ਐਂ ਲੱਗੇ ਕਿ ਹਾਂ ਹਾਂ ਮੈਨੂੰ ਆਉਣ ਲੱਗ ਗਿਆ, ਮੂਹਰਲੇ ਬੰਦੇ ਨੂੰ ਵੀ ਐਂ ਲੱਗਦਾ ਕਿ ਹਾਂ ਹਾਂ ਜੀ ਆਹ ਤਾਂ ਫਲਾਨਾ ਬਾਹਲਾ ਵਧੀਆ ਪੜ੍ਹਾਉਂਦਾ ਜੀ, ਅਸਾਈਨਮੈਂਟਾਂ ਸਾਨੂੰ ਆਉਣ ਲੱਗ ਗਈਆਂ। ਮੇਰਾ ਕੰਮ ਹੈਗਾ ਗਾ ਤੁਹਾਨੂੰ ਜਿਹੜੀ ਔਖੀ ਤੋਂ ਔਖੀ ਚੀਜ਼ ਆ ਸੌਖੀ ਕਰਕੇ ਕਰਵਾਉਣਾ। ਅਸਲ ਦੇ ਵਿੱਚ ਪੜ੍ਹਾਉਣ ਦਾ ਤਰੀਕਾ ਉਹ ਹੁੰਦਾ ਤੇ ਹਰੇਕ ਕਲਾਸ ਜ਼ੀਰੋ ਲੈਵਲ ਤੋਂ ਸ਼ੁਰੂ ਕਰਨੀ।
ਕਿਉਂਕਿ ਆਪਾਂ ਰਾਜੇ 4 ਤੋਂ 5 ਬੈਚ ਹੀ ਚਲਾਉਣੇ ਹੁੰਦੇ ਇੱਕ ਸਾਲ ਦੇ ਵਿੱਚ, ਉਹ ਵੀ ਲਿਮਟਿਡ ਜਿਹੇ ਬੈਚ ਹੁੰਦੇ ਹੈਗੇ ਕਿ ਬਸ ਇਹ ਤੋਂ ਬਾਅਦ ਨਾ ਤਾਂ ਚਲਾਈਏ ਨਾ ਚਲਾਉਣਾਗਾ, ਕਿਉਂਕਿ ਆਪਾਂ ਨੂੰ ਮਤਲਬ ਹੈਗਾ ਰਿਜ਼ਲਟ ਤੱਕ। ਇਹ ਨਹੀਂ ਹੈਗਾ ਕਿ SSC ਆ ਗਏ ਉੱਧਰ ਭੱਜ ਲਏ, RPF ਆ ਗਏ ਉੱਧਰ ਭੱਜ ਲਏ, ਠੀਕ ਹੈ ਜੀ, ਮਾਸਟਰ ਕੈਡਰ ਆ ਗਿਆ ਉੱਧਰ ਭੱਜ ਲਏ, ਇਹ ਕੰਮ ਨਹੀਂ ਹੈਗਾ। ਠੀਕ ਹੈ ਜੀ, ਜਿੰਨੀ ਤੁਹਾਨੂੰ ਚੀਜ਼ ਦੇਵਾਂਗੇ ਉਹ ਪਿਓਰਟੀ ਵਾਲੀ ਚੀਜ਼ ਹੋਊਗੀ। ਚਲੋ ਹੁਣ ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ who has been named as Uttar Pradesh state icon by Election Commission India for voter awareness? ਤੁਹਾਨੂੰ ਪਤਾ ਰਾਜੇ, ਵੋਟਾਂ ਜਿਹੜਾ ਇਲੈਕਸ਼ਨ ਕਮਿਸ਼ਨ ਹੁੰਦਾ ਇਹ ਵੋਟਾਂ ਕਰਵਾਉਂਦਾ ਹੈਗਾ, ਹੈ ਨਾ। ਜਿੱਥੇ ਵੀ ਕਿਤੇ ਵੋਟਾਂ ਪੈਂਦੀਆਂ ਗੀਆਂ, ਜਦੋਂ ਰਾਸ਼ਟਰਪਤੀ ਰਾਜ ਲੱਗ ਜਾਂਦਾ, ਉਹ ਚੋਣ ਜਾਬਤਾ ਲੱਗ ਜਾਂਦਾ ਹੈਗਾ, ਉਦੋਂ ਇਲੈਕਸ਼ਨ ਕਮਿਸ਼ਨ ਦੀ ਚੱਲਣ ਲੱਗ ਜਾਂਦੀ ਹੈ, ਹੈ ਨਾ। ਚੀਫ ਇਲੈਕਸ਼ਨ ਕਮਿਸ਼ਨ ਕੌਣ ਆਪਣੇ, ਤੁਸੀਂ ਦੱਸਣਾ ਗਾ। ਠੀਕ ਹੈ ਜੀ। ਇਹ ਨਾ ਮਤਲਬ ਅਲੱਗ-ਅਲੱਗ ਸਟੇਟਾਂ ਨਾ ਆਪਣੇ ਆਈਕਨ ਲਾਉਂਦੀਆਂ ਅਵੇਅਰਨੈਸ ਫੈਲਾਉਣ ਵਾਸਤੇ, ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਕਿ ਤੁਸੀਂ ਵੋਟ ਪਾਉਣੀ ਹੈ, ਵੋਟ ਪਾਉਣ ਦਾ ਕੀ ਅਧਿਕਾਰ ਹੈਗਾ, ਇੱਕ ਫਾਰਮੈਲਿਟੀ ਹੁੰਦੀ ਹੈ ਇਹ, ਹੈ ਨਾ। ਤਾਂ ਉਵੇਂ ਜਿਵੇਂ ਕਹਿੰਦੇ ਇਲੈਕਸ਼ਨ ਕਮਿਸ਼ਨ ਹੈ ਯੂਪੀ ਦੇ, ਇਲੈਕਸ਼ਨ ਕਮਿਸ਼ਨ ਹੈ ਯੂਪੀ ਸਟੇਟ ਦੇ ਵਿੱਚ ਵੋਟਰ ਹੈ ਜਿਨ੍ਹਾਂ ਨੇ ਆਪਾਂ ਜਿਵੇਂ ਆਪਾਂ ਵੋਟ ਪਾਉਣੀ ਹੈ ਨਾ, ਆਪਾਂ ਨੂੰ ਜਾਗਰੂਕ ਕਰਨ ਵਾਸਤੇ ਕਿਹਨੂੰ ਉਹਨੇ ਆਈਕਨ ਲਾਇਆ ਹੈਗਾ ਕਿ ਭਾਈ ਇਹ ਬੰਦਾ ਲੋਕਾਂ ਨੂੰ ਜਾਗਰੂਕ ਕਰੂਗਾ ਕਿ ਤੁਸੀਂ ਸਾਡੀਆਂ ਵੋਟਾਂ ਪਾਉਣੀਆਂ। ਤਾਂ ਇਹ ਆ ਗਈ ਗੱਲ ਰਾਜੇ ਏ ਨੰਬਰ ਆਪਸ਼ਨ ਦੀ। ਇਹ ਇੱਕ ਕ੍ਰਿਕਟਰ ਹੈਗਾ ਮੁਹੰਮਦ ਸ਼ਮੀ, ਇਹਨੂੰ ਯੂਪੀ ਸਟੇਟ, ਯੂਪੀ ਦੀ ਰਾਜ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਇਹਨੂੰ ਕੀ ਕਰਿਆ ਗਿਆ, ਉੱਥੋਂ ਦਾ ਆਈਕਨ ਆ ਜਿਹੜਾ ਉਹ ਲਗਾਇਆ ਗਿਆ ਹੈਗਾ। ਚਲੋ ਇਸ ਤੋਂ ਬਾਅਦ ਅਗਲਾ, ਏਸ਼ੀਅਨ ਕ੍ਰਿਕਟ ਕਾਨਫਰੰਸ ਦੇ ਚੇਅਰਮੈਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈਗਾ? ਜਿਹੜਾ ਰਾਜੇ ਬੰਦਾ ਲਾਇਆ ਹੈਗਾ ਏਸ਼ੀਅਨ ਕ੍ਰਿਕਟ ਕੌਂਸਲ, ਤੁਹਾਨੂੰ ਪਤਾ ਹੈਗਾ, ਠੀਕ ਹੈ, ਜਿਹੜੀ ਆਪਣੇ ICC ਹੁੰਦੀ ਹੈ ਇੱਕ ਤਾਂ ਇਹਦੇ ਇੰਟਰਨੈਸ਼ਨਲ ਕ੍ਰਿਕਟ ਕੌਂਸਲ, ਜਿਹੜੀ ਕਿ ਆਪਣੀ 1909 ਦੇ ਵਿੱਚ ਸ਼ਾਇਦ ਬਣੀ ਸੀ, ਹੁਣ ਮੇਰੇ ਹਾਂ ਸ਼ਾਇਦ 1909 ਦੇ ਵਿੱਚ ਹੀ ਬਣੀ ਸੀ, ਤੇ ਉਹਦਾ ਹੈਗੀ ਦੁਨੀਆ ਲੈਵਲ ਤੇ ਰਾਜੇ। ਇੱਕ ਆਪਣੀ ਹੈਗੀ BCI, ਜਿਹੜੀ ਆਪਣੇ ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਆ ਜਿਹੜੇ ਆਪਣੇ, ਉਹ ਕਰਵਾਉਂਦੀ ਹੈ। ਹੁਣ ਪਹਿਲਾਂ ਤਾਂ ਸੌਰਵ ਗੰਗੂਲੀ ਹੁੰਦਾ ਸੀ ਰਾਜੇ ਪਹਿਲਾਂ ਤਾਂ, ਹੁਣ ਜਿਹੜਾ ਬੰਦਾ ਇਹਨਾਂ ਨੇ ਲਾਇਆ ਸੀ ਰਾਜੇ BCC ਦਾ ਚੇਅਰਮੈਨ, ਉਹ ਬੰਦੇ ਨੇ ਮੈਂ ਕਹਿੰਦਾ ਜ਼ਿੰਦਗੀ ਦੇ ਵਿੱਚ ਕਦੇ ਕੱਪੜੇ ਧੋਣ ਵਾਲਾ ਥਾਪਾ ਵੀ ਨਹੀਂ ਫੜਿਆ ਹੋਣਾ, ਜਿਹੜੇ ਬੰਦੇ ਨੂੰ ਇਹਨਾਂ ਨੇ BCCI ਦਾ ਚੇਅਰਮੈਨ ਲਾਇਆ ਹੋਇਆ, ਤੇ ਹੁਣ ਉਸੇ ਦਾ ਪਤੰਦਰਾਂ ਨੇ ਚੱਕ ਕੇ ਏਸ਼ੀਅਨ ਕ੍ਰਿਕਟ ਕਾਨਫਰੰਸ ਦਾ ਲਾਤਾ। ਇਹ ਰਾਜੇ ਜਿਹੜਾ ਬੰਦਾ ਇਹਨੇ ਮੈਂ ਤੁਹਾਨੂੰ ਦੱਸਿਆ ਨੇ ਕੱਪੜੇ ਧੋਣ ਵਾਲਾ ਥਾਪਾ ਵੀ ਨਹੀਂ ਪਤੰਦਰ ਨੇ ਕਦੇ ਫੜਿਆ ਹੋਣਾ, ਇਹਨੂੰ ਬੈਟ ਵੀ ਨਹੀਂ ਫੜਨਾ ਆਉਂਦਾ। ਇਹ ਕਿਹਦਾ ਭਤੀਜਾ ਗਾ? ਇਹ ਹੈਗਾ ਆਪਣੇ ਅਮਿਤ ਸ਼ਾਹ ਦਾ ਭਤੀਜਾ, ਠੀਕ ਹੈ ਜੀ। ਇਹਨੂੰ ਪਤੰਦਰ ਨੂੰ ਲਾਤਾ ਇਹਨਾਂ ਨੇ, ਇਹਦਾ ਨਾਂ ਹੈਗਾ ਜੇ ਸ਼ਾਹ, B number option. ਇਸ ਤੋਂ ਬਾਅਦ ਅਗਲੇ ਦੇ ਵਿੱਚ ਕੀ ਕਹਿੰਦੇ ਆ, ਦੇਖੋ ਸਾਰੇ ਰਾਜੇ ਮੈਂ ਤੁਹਾਨੂੰ ਦੱਸੀ ਜਾਂਦਾ, ਜਿਹੜਾ ਬੱਚਾ ਕਰੰਟ ਅਫੇਅਰ ਕਰ ਰਿਹਾ ਸਿਰਫ ਮੇਰੇ ਕੋਲੋਂ ਜਿਹੜਾ ਕਰ ਰਿਹਾ ਉਹ ਮੇਰੇ ਕੋਲੋਂ ਹੀ ਕਰੇ, ਜੇ ਕਿਸੇ ਹੋਰ ਕੋਲੋਂ ਕਰਨਾ ਰਾਜੇ ਉੱਧਰੋਂ ਕਰੋ ਜਾਂ ਆਪਦੇ ਆਪ ਕਰੋ, ਠੀਕ ਹੈ। ਪਰ ਜਿਹੜਾ ਕੁਛ ਮੈਂ ਕਰਵਾਈ ਜਾਂਦਾ, ਜੇ ਤੁਸੀਂ ਲਾਹਾ ਲੈਣਾ ਹੀ ਹੈ, ਆਪਦਾ ਟਾਈਮ ਲੈ ਕੇ ਆਏ ਹੋ ਮੇਰੇ ਕੋਲ, ਤਾਂ ਆਪਦੇ ਟਾਈਮ ਦਾ ਪੂਰੇ ਦਾ ਪੂਰਾ ਲਾਹਾ ਲਓ। ਜਿਵੇਂ ਰਾਜੇ ਲੈਕਚਰ ਇਹ ਆ, ਸਾਰੇ ਲੈਕਚਰ ਉਵੇਂ ਤੋਂ ਉਵੇਂ ਸ਼ੁਰੂ ਕਰੂੰਗਾ ਤੇ 20 ਡੇ ਤੱਕ ਰਾਜੇ ਠੀਕ ਹੈ ਜੀ, 20 ਤੋਂ ਘੱਟ ਘੱਟ ਦਿਨਾਂ ਦੇ ਵਿੱਚ ਵਿੱਚ ਰਾਜੇ ਤੁਹਾਨੂੰ ਮੈਂ A to Z ਸਾਰੀਆਂ ਚੀਜ਼ਾਂ ਦਾ ਨਾ ਸ਼ਡਿਊਲ ਬਣਾ ਕੇ, ਸਾਰਾ ਕੁਝ ਕਰਕੇ ਤੁਹਾਨੂੰ ਮੈਂ ਅਪਲੋਡ ਕਰਨ ਲੱਗ ਜੂ। ਤੁਹਾਡੀ ਪੇਪਰ ਤੱਕ ਰਾਜੇ ਫੁੱਲ ਤਿਆਰੀ ਕਰਵਾ ਦੂੰਗਾ, ਕਿਉਂਕਿ ਐਪ ਦੇ ਵਿੱਚ ਵੀ ਰਾਜੇ ਮੈਂ 70% ਸਿਲੇਬਸ ਅਪਲੋਡ ਕੀਤਾ ਹੋਇਆ ਤੁਹਾਡਾ। ਉਹ ਚੰਗੀ ਤਰ੍ਹਾਂ ਕਰੋ, ਉਹਦੀ ਰਿਵੀਜ਼ਨ ਕਰੋ, ਠੀਕ ਹੈ ਜਿਹਨੂੰ ਪੱਕਾ ਕਰੋ। ਇਸ ਤੋਂ ਬਾਅਦ 30% ਰਹਿੰਦਾ, ਉਹ ਤੁਹਾਨੂੰ ਮੈਂ ਨਾਲ ਦੇ ਨਾਲ ਹੀ ਕਰਵਾਉਂਦਾ ਜਾਊਂਗਾ। ਦੇਖੋ ਜੀ, ਹੁਣ ਕੀ ਕਹਿੰਦੇ ਆ? ਕਹਿੰਦੇ 66ਵਾਂ ਗ੍ਰੈਮੀ ਅਵਾਰਡ 2024 ਜਿਹੜਾ ਹੋਇਆਗਾ, ਇਹਦੇ ਵਿੱਚ ਕਿਹੜੀ ਉਹ ਇੰਡੀਅਨ ਇੱਕ ਐਲਬਮ ਆ ਗਈ ਜਿਹਨੇ ਇਹ ਗ੍ਰੈਮੀ ਅਵਾਰਡ ਜਿੱਤਿਆ? ਗ੍ਰੈਮੀ ਅਵਾਰਡ ਕਿਹੜੇ ਖੇਤਰ ਦੇ ਵਿੱਚ ਹੁੰਦਾ ਰਾਜੇ? ਮਿਊਜ਼ਿਕ ਦੇ ਖੇਤਰ ਦੇ ਵਿੱਚ ਹੁੰਦਾ। ਜੇ ਆਪਾਂ ਨੂੰ ਕਹਿੰਦੇ best global music album category ਦੇ ਵਿੱਚੋਂ 66ਵਾਂ ਗ੍ਰੈਮੀ ਅਵਾਰਡ 2024 ਦਾ ਕਿਹੜੀ ਇੰਡੀਅਨ ਐਲਬਮ ਨੇ ਜਿੱਤਿਆ, ਉਹ ਪੁੱਛ ਰਹੇ ਨੇ ਰਾਜੇ। ਇਹ ਜਿੱਤਿਆ ਰਾਜੇ ਦਿਸ ਮੂਵਮੈਂਟ ਨੇ। ਠੀਕ ਹੈ ਜੀ, ਦਿਸ ਮੂਵਮੈਂਟ ਨੇ ਜਿੱਤਿਆ ਹੈਗਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਇਹ। ਹੁਣ ਦੇਖੋ, ਧਿਆਨ ਦੇਣ ਵਾਲੀਆਂ ਗੱਲਾਂ ਤਾਂ ਇਹ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਰਾਜੇ ਕਿੰਨੇ ਨੰਬਰ ਦਾ ਹੋਇਆ ਇਹ? ਇਹ ਹੋਇਆ 66ਵੇਂ ਨੰਬਰ ਦਾ। ਐਲਬਮ ਆਫ the year ਕਿਹੜੀ ਚੁਣੀ ਗਈ ਹੈ ਰਾਜੇ? Taylor Swift, Midnight। Record of the year Miley Cyrus the Flower। Song of the year, ਆਹ ਤਾਂ ਬਹੁਤ ਮੋਸਟ ਇੰਪੋਰਟੈਂਟ ਆ, Song of the year ਤੋਂ ਪੁੱਛਿਆ ਜਾ ਸਕਦਾ ਹੈਗਾ। ਠੀਕ ਹੈ ਜੀ, ਇਹ ਹੈਗਾ Billie Eilish, What Is I Made For। ਇਸ ਤੋਂ ਬਾਅਦ ਬੈਸਟ ਨਿਊ ਆਰਟਿਸਟ ਕੌਣ ਹੈ? ਵਿਕਟੋਰੀਆ। ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਪਹਿਲ ਤੇ ਆਹ ਕਰਵਾਇਆ ਤਾਂ ਮੋਸਟ ਇੰਪੋਰਟੈਂਟ ਹੈ, ਹੈਨਾ? ਆਹ ਤੁਸੀਂ ਵੈਸੇ ਯਾਦ ਕਰ ਹੀ ਲਿਓ। ਹੁਣ ਗ੍ਰੈਮੀ ਅਵਾਰਡ ਤੋਂ ਡਾਇਰੈਕਟ ਆਪਾਂ ਨੂੰ ਪੁੱਛ ਲੈਂਦੇ ਕਿ ਫਲਾਨਾ ਪੁਰਸਕਾਰ ਕਾਹਦੇ ਖੇਤਰ ਨਾਲ ਸੰਬੰਧਿਤ ਹੈ। ਕਈ ਵਾਰ ਕ੍ਰਿਕਟ ਬਾਰੇ ਪੁੱਛ ਲੈਂਦੇ, ਰਣਜੀ ਟਰੋਫੀ ਕ੍ਰਿਕਟ ਨਾਲ ਸੰਬੰਧਿਤ ਹੈ ਜੀ, ਉਵੇਂ ਜਿਵੇਂ ਫਲਾਨੀ ਟਰੋਫੀ ਕਾਹਦੇ ਨਾਲ ਸੰਬੰਧਿਤ ਹੈ, ਉਵੇਂ ਜਿਵੇਂ ਤੁਹਾਨੂੰ ਪੁੱਛਿਆ ਸਕਦੇ ਗ੍ਰੈਮੀ ਅਵਾਰਡ ਕਿਹੜੇ ਖੇਤਰ ਨਾਲ ਸੰਬੰਧਿਤ ਹੈ। ਇਹ ਮਿਊਜ਼ਿਕ ਦੇ ਖੇਤਰ ਦੇ ਵਿੱਚ ਦਿੱਤਾ ਜਾਂਦਾ। ਜਿਵੇਂ ਤੁਸੀਂ ਸੁਣਿਆ ਹੋਣਾ ਰਾਜੇ, ਏਬਲ ਪੁਰਸਕਾਰ ਵੀ ਸੁਣਿਆ ਹੋਣਾ ਤੁਸੀਂ, ਇਹ ਮੈਥ ਦੇ ਵਿੱਚ ਦਿੱਤਾ ਜਾਂਦਾ ਹੈਗਾ। ਉਵੇਂ ਜਿਵੇਂ ਮਿਊਜ਼ਿਕ ਦੇ ਵਿੱਚ ਕਿਹੜਾ ਦਿੱਤਾ ਜਾਂਦਾ ਹੈਗਾ? ਗ੍ਰੈਮੀ ਅਵਾਰਡ ਦਿੱਤਾ ਜਾਂਦਾ ਮਿਊਜ਼ਿਕ ਦੇ ਖੇਤਰ ਦੇ ਵਿੱਚ। ਇਹ ਸਟਾਰਟ ਕਦੋਂ ਹੋਇਆ ਸੀ? 1959 ਦੇ ਵਿੱਚ। ਇਹ ਪ੍ਰੀਵੀਅਸ ਈਅਰ ਪ੍ਰਸ਼ਨ ਹੈ ਰਾਜੇ। ਪਹਿਲਾ ਬੰਦਾ ਰਾਜੇ ਜਿਹਨੇ ਗ੍ਰੈਮੀ ਅਵਾਰਡ ਜਿੱਤਿਆ ਸੀ, ਸਭ ਤੋਂ ਪਹਿਲਾ ਜਿਹੜੇ ਮੇਲ ਪਰਸਨ ਹੈਗਾ, ਇਹ ਹੈਗਾ ਪੰਡਤ ਰਵੀ ਸ਼ੰਕਰ। ਇਹ ਤੁਸੀਂ ਦੱਸਣਾ ਰਾਜੇ ਕੀ ਵਜਾਉਂਦਾ ਹੁੰਦਾ ਸੀ ਮਿਊਜ਼ਿਕ ਦੇ ਖੇਤਰ ਦੇ ਵਿੱਚ। ਬਹੁਤ ਹੀ ਜ਼ਿਆਦਾ ਇੱਥੋਂ ਵੀ ਬਹੁਤ ਪ੍ਰਸ਼ਨ ਬਣੇ ਹੋਏ ਆ ਕਿ ਰਵੀ ਸ਼ੰਕਰ ਦਾ ਸੰਬੰਧ ਹੈ ਲਿਖਿਆ ਵਿੱਚੋਂ ਕਿਹੜੇ ਸੰਗੀਤ ਸਾਜ਼ ਦੇ ਨਾਲ ਹੈ। ਤੇ ਸਭ ਤੋਂ ਪੁਰਾਣਾ ਸੰਗੀਤ ਸਾਜ਼ ਕਿਹੜਾ ਆਪਣਾ? ਵੀਣਾ। ਵੀਣਾ ਆਪਣਾ ਸਭ ਤੋਂ ਪੁਰਾਣਾ ਸੰਗੀਤ ਸਾਜ਼ ਹੈਗਾ, ਇਹ ਵੀ ਯਾਦ ਰੱਖ ਲਿਓ ਨਾਲ ਗੱਲ। ਇੱਥੋਂ ਵੀ ਪ੍ਰਸ਼ਨ ਬਣਿਆ ਹੋਇਆ। ਤੇ ਫੀਮੇਲ ਦੇ ਵਿੱਚ ਰਾਜੇ ਇਹ ਤਨਵੀ ਸ਼ਾਹ ਨੂੰ ਮਿਲਿਆ ਸੀ 2010 ਦੇ ਵਿੱਚ। ਫੀਮੇਲ ਦੇ ਵਿੱਚ ਤਨਵੀ ਸ਼ਾਹ ਨੂੰ ਮਿਲਿਆ ਹੋਇਆ, ਮੇਲ ਦੇ ਵਿੱਚ ਪੰਡਤ ਰਵੀ ਸ਼ੰਕਰ ਨੂੰ ਮਿਲਿਆ ਹੋਇਆ। 1959 ਦੇ ਵਿੱਚ ਸ਼ੁਰੂ ਕੀਤਾ ਸੀ। ਗ੍ਰੈਮੀ ਅਵਾਰਡ ਦਾ ਸੰਬੰਧ ਮਿਊਜ਼ਿਕ ਦੇ ਨਾਲ ਹੈ, ਏਬਲ ਪੁਰਸਕਾਰ ਦਾ ਮੈਥ ਦੇ ਨਾਲ ਸੰਬੰਧ ਹੈ। ਵੀਣਾ ਆਪਣਾ ਸਭ ਤੋਂ ਪੁਰਾਣਾ ਸੰਗੀਤ ਯੰਤਰ ਹੈ। ਠੀਕ ਹੈ ਜੀ, ਚਲੋ 3 ਦਿਨਾਂ ਦੇ ਕਰੰਟ ਅਫੇਅਰ ਹੈ। ਦੂਸਰੀ ਗੱਲ ਹੁਣ ਜਿੱਥੇ ਵੀ ਕਿਤੇ ਤੁਹਾਨੂੰ ਆਹ ਚੀਜ਼ ਮਿਲ ਗਈ, ਇਹਦਾ ਮਤਲਬ ਹੁੰਦਾ ਨਿਸ਼ਾਨੇਬਾਜ਼ੀ। ਕਹਿੰਦੇ ਬਾਰ ਦੁਨੀਆ ਪੱਧਰ ਤੇ ਜਿਹੜੀ ਅਵਾਰਡ ਆਰਚਰੀ ਹੋਈ ਹੈ, ਬ੍ਰੇਕ ਥਰੂ ਆਰਚਰੀ ਆਫ 2023 ਦੇ ਵਿੱਚ ਇੰਡੀਅਨ ਕਿਹੜਾ ਇੰਡੀਅਨ ਨਿਸ਼ਾਨੇਬਾਜ਼ ਆ ਜਿਹਨੂੰ ਇਹ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ? ਠੀਕ ਹੈ ਜੀ, ਇਹ ਹੈਗਾ ਆਪਣਾ ਅਦਿੱਤੀ ਗੋਪੀ ਚੰਦ। ਇਹ ਔਰਤ ਆ ਰਾਜੇ, ਕੁੜੀ ਇੱਕ, ਅਦਿੱਤੀ ਗੋਪੀ ਚੰਦ। ਇਹ ਵਨ ਲਾਈਨਰ ਹੀ ਯਾਦ ਕਰ ਲਓ, ਇਹ ਤੋਂ ਬਾਹਲਾ ਡੀਪਲੀ ਜਾਣ ਦੀ ਲੋੜ ਨਹੀਂ। ਆਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਕੀ ਕਹਿੰਦੇ ਆ ਇਹਦੇ ਵਿੱਚ? ਕਹਿੰਦੇ ਬਾਇਓਮਿੱਤਰਾ, ਬਾਇਓਮਿੱਤਰਾ ਕਹਿੰਦੇ ਇੱਕ ਮਿਸ਼ਨ ਹੈਗਾ। ਕਿਹਦਾ ਮਿਸ਼ਨ ਹੈ? ਇਸਰੋ ਦਾ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ। ਇਹਦੇ ਬਾਰੇ ਤੁਹਾਨੂੰ ਤੁਸੀਂ ਦੱਸਣਾ ਕਮੈਂਟ ਦੇ ਵਿੱਚ। ਹੁਣ ਕਮੈਂਟ ਤਾਂ ਮੈਂ ਕਰਵਾਉਣਾ ਹੈ। ਤੇ ਦੂਸਰੀ ਗੱਲ, ਜੇ ਤਾਂ ਕਿਸੇ ਬੱਚੇ ਦੇ ਯਾਦ ਆ, ਕਿਉਂਕਿ ਮੈਂ ਕਰਵਾ ਕੇ ਗਿਆ ਹੋਇਆ, ਫਿਰ ਤਾਂ ਤੁਸੀਂ ਮੂੰਹ ਜ਼ਬਾਨੀ ਕਮੈਂਟ ਕਰਿਓ ਕਰਕੇ, ਠੀਕ ਹੈ, ਕਿ ਭਾਈ ਮੈਨੂੰ ਹੁਣ ਤੁਸੀਂ ਦੱਸਣਾ ਕਿ ਇਸਰੋ ਐਸਟੈਬਲਿਸ਼ ਕਦੋਂ ਹੋਈ ਸੀ, ਇਹਦਾ ਫਾਊਂਡਰ ਕੌਣ ਹੈਗਾ, ਕਰਵਾ ਕੇ ਗਿਆ ਹੋਇਆ, ਇਸ ਵਕਤ ਇਹਦਾ ਚੇਅਰਪਰਸਨ ਕੌਣ ਹੈਗਾ। ਬਸ ਆਹ ਤਿੰਨ ਚੀਜ਼ਾਂ ਦੱਸ ਦਿਓ। ਚਲੋ ਹੈੱਡਕੁਆਟਰ ਵੀ ਦੱਸ ਹੀ ਦਿਓ ਨਾਲ ਮੈਨੂੰ, ਠੀਕ ਹੈ ਜੀ। ਤੇ ਬਾਕੀ ਜਿਹੜੇ ਬੱਚੇ ਨੂੰ ਪਤਾ ਨਹੀਂ, ਕਮੈਂਟ ਉਹਨਾਂ ਨੇ ਵੀ ਕਰਨਾ, ਉਹਨਾਂ ਨੇ ਗੂਗਲ ਤੇ ਸਰਚ ਕਰਨਾ ਹੈ ਜਾਂ ਕਿਸੇ ਬੱਚੇ ਦਾ ਕਮੈਂਟ ਦੇਖ ਕੇ ਫਿਰ ਰਿਪਲਾਈ ਕਰਨਾ, ਪਰ ਕਰਨਾ ਜ਼ਰੂਰ ਹੈ, ਠੀਕ ਹੈ ਜੀ। ਹੁਣ ਰਾਜੇ ਇਸਰੋ ਬਾਰੇ ਤੁਹਾਨੂੰ ਇੰਨਾ ਕੁ ਦੱਸਤਾ। ਇਸਰੋ ਨੇ ਕੀ ਕੀਤਾ ਰਾਜੇ? ਇੱਕ ਮਿਸ਼ਨ ਚਲਾਇਆ ਗਾ ਬਾਇਓਮਿੱਤਰਾ। ਇਹ ਮਿਸ਼ਨ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਨਾਲ ਸੰਬੰਧਿਤ ਹੈਗਾ, ਆਪਾਂ ਤੋਂ ਇਹੀ ਪੁੱਛ ਰਹੇ ਨੇ। ਕੋਈ ਬਾਹਲੀ ਔਖੀ ਗੱਲ ਨਹੀਂ ਪੁੱਛੀ ਰਾਜੇ, ਠੀਕ ਹੈ ਜੀ। ਇਹ ਸੰਬੰਧ ਹੈਗਾ ਆਪਣਾ ਗਗਨਯਾਨ ਮਿਸ਼ਨ, ਗਗਨਯਾਨ ਮਿਸ਼ਨ। ਚਲੋ, ਮਿਸ਼ਨ ਗਗਨਯਾਨ ਭਾਰਤ ਦਾ ਪਹਿਲਾ ਮਨੁੱਖ ਰਹਿਤ ਪੁਲਾੜ ਮਿਸ਼ਨ ਹੈ, ਜਿਸ ਤੋਂ ਪੁੱਛਣਾ ਕਿ ਭਾਰਤ ਦਾ ਪਹਿਲਾ ਜਿਹੜਾ ਮਨੁੱਖ ਰਹਿਤ, ਠੀਕ ਹੈ ਜੀ, ਪੁਲਾੜ ਮਿਸ਼ਨ ਉਹ ਕਿਹੜਾ ਗਾ? ਤੁਸੀਂ ਕਹਿਣਾ ਗਗਨਯਾਨ। ਮੇਰਾ ਨਾਂ ਯਾਦ ਕਰ ਲਓ, ਮੇਰਾ ਨਾਂ ਗਗਨਦੀਪ ਸਿੰਘ ਹੈ ਨਾ, ਤਾਂ ਗਗਨਯਾਨ ਯਾਦ ਕਰ ਲਿਓ। ਇਹ ਇਸਰੋ ਦੁਆਰਾ 2025 ਦੇ ਵਿੱਚ ਲਾਂਚ ਕੀਤਾ ਜਾਵੇਗਾ, ਠੀਕ ਹੈ ਜੀ। ਬਾਇਓਮਿੱਤਰਾ ਦਾ ਮਤਲਬ ਕੀ ਹੈ? ਬਾਇਓਮਿੱਤਰ ਦੋ ਸ਼ਬਦਾਂ ਤੋਂ ਮਿਲਿਆ ਰਾਜੇ। ਬੋਇਮ ਦਾ ਮਤਲਬ ਹੁੰਦਾ ਆਕਾਸ਼ ਅਤੇ ਮਿੱਤਰ ਦਾ ਮਤਲਬ ਤੁਹਾਨੂੰ ਪਤਾ ਦੋਸਤ, ਮਤਲਬ ਆਕਾਸ਼ ਦਾ ਦੋਸਤ। ਇਹਦਾ ਫੁੱਲ ਫਾਰਮ ਹੈ ਬਾਇਓਮਿੱਤਰਾ ਦੀ, ਠੀਕ ਹੈ ਜੀ। ਇਸ ਤੋਂ ਬਾਅਦ ਬਹੁਤ ਵਾਰੀ ਡਾਇਰੈਕਟ ਆਹ ਪ੍ਰਸ਼ਨ ਪੁੱਛਿਆ ਜਾਊਗਾ ਤੁਹਾਤੋਂ, ਅਲੋਰਾ ਅਜੰਤਾ ਇੰਟਰਨੈਸ਼ਨਲ ਫੈਸਟੀਵਲ 2024 ਹੈ ਜਿਹੜਾ ਕਿਹੜੀ ਸਟੇਟ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈਗਾ? ਹੁਣ ਤੁਹਾਨੂੰ ਇੰਨਾ ਦਾ ਪਤਾ ਹੋਣਾ, ਅਲੋਰਾ ਦੀਆਂ ਗੁਫਾਵਾਂ ਤੋਂ ਪੁੱਛਿਆ ਜਾਂਦਾ ਹੈਗਾ, ਅਲੋਰਾ ਦੀਆਂ ਗੁਫਾਵਾਂ ਕਿੱਥੇ ਸਥਿਤ ਹੈਗੀਆਂ? ਮਹਾਰਾਸ਼ਟਰ ਦੇ ਵਿੱਚ। ਤਾਂ ਇਹਦਾ ਆਨਸਰ ਵੀ ਮਹਾਰਾਸ਼ਟਰ ਹੀ ਹੈਗਾ, ਇਹ ਗੱਲ ਯਾਦ ਰੱਖਣੀ ਹੈ। ਡੀ ਨੰਬਰ ਆਪਸ਼ਨ ਬਿਲਕੁਲ ਸਹੀ ਆਨਸਰ ਹੈਗਾ। ਹੁਣ ਰਾਜੇ ਜਦੋਂ ਗੱਲ ਚੱਲੀ ਵੀ ਮਹਾਰਾਸ਼ਟਰ ਦੇ ਵਿੱਚ ਨਾ ਕੁਝ ਇੰਪੋਰਟੈਂਟ ਤਿਉਹਾਰ ਮਨਾਏ ਜਾਂਦੇ ਹੈਗੇ, ਉਹ ਯਾਦ ਕਰ ਲਿਓ। ਇੱਕ ਤਾਂ ਗੁੜੀ ਪਾੜਵਾ ਹਿੰਦੂਆਂ ਦਾ ਤਿਉਹਾਰ ਹੈ ਇੱਕ, ਇੱਕ ਪੋਲਾ ਫੈਸਟੀਵਲ, ਇੱਕ ਐਲੀਫੈਂਟਾ, ਠੀਕ ਹੈ ਜੀ। ਇਹ ਤਿੰਨੇ ਫੈਸਟੀਵਲ ਯਾਦ ਰੱਖਣੇ ਆ, ਕਿਉਂਕਿ ਪੇਪਰ ਤੁਹਾਨੂੰ ਪਾਉਣਾ TCS ਨੇ। TCS ਨੇ ਰਾਜੇ SSC ਨੂੰ ਫੋਲੋ ਕਰਨਾਗਾ, TCS ਨੇ IBPS ਨੂੰ ਫੋਲੋ ਕਰਨਾਗਾ, ਠੀਕ ਹੈ ਜੀ। ਇਹਨਾਂ ਨੇ ਫੋਲੋ ਕਰਨਾ PIB ਨੂੰ, ਇਹਨਾਂ ਨੇ ਫੋਲੋ ਕਰਨਾ ਦਾ ਟ੍ਰਿਬਿਊਨ ਨੂੰ, ਇਹਨਾਂ ਨੇ ਫੋਲੋ ਕਰਨਾ ਦਾ ਹਿੰਦੂ ਨੂੰ। ਤਾਂ ਕਰਕੇ ਸਾਰੀਆਂ ਚੀਜ਼ਾਂ ਦੇ ਵਿੱਚੋਂ ਇੰਪੋਰਟੈਂਟ ਚੀਜ਼ਾਂ ਕੱਢ ਕੇ ਲੈ ਕੇ ਆਇਆ, ਲਿਖ ਕੇ ਦੇਊਂਗਾ ਰਾਜੇ, ਕਰੰਟ ਅਫੇਅਰ ਬਾਹਰੋਂ ਨਹੀਂ ਆਊਗਾ, ਠੀਕ ਹੈ ਜੀ। ਕਰੰਟ ਅਫੇਅਰ ਕਿੱਥੋਂ ਕਰਨੇ ਆ, ਕਿਵੇਂ ਕਰਨੇ ਆ, ਸਾਰੇ ਕਰੰਟ ਅਫੇਅਰ ਤੁਹਾਨੂੰ ਮੈਂ ਪ੍ਰੋਵਾਈਡ ਕਰਵਾਊਂਗਾ, ਤੁਹਾਨੂੰ ਮੈਂ ਵੀਡੀਓ ਬਣਾ ਕੇ ਸਪੈਸ਼ਲ ਦੱਸੂੰਗਾ ਇੱਕ, ਠੀਕ ਹੈ। ਚਲੋ, ਕਿਹੜਾ ਰਾਜ ਇੰਡੀਆ ਐਨਰਜੀ ਵੀਕ 2024 ਦੇ ਦੂਜੇ ਐਡੀਸ਼ਨ ਦੀ ਮੇਜ਼ਬਾਨੀ ਕਰੇਗਾ? ਦੇਖੋ, ਇੰਡੀਅਨ ਐਨਰਜੀ ਵੀਕ 2024 ਦੇ ਦੂਜੇ, ਜਿਹੜਾ ਦੂਜਾ ਸੀਜ਼ਨ ਹੋ ਰਿਹਾ ਇਸ ਵਾਰ, ਠੀਕ ਹੈ ਜੀ, ਉਹਦੀ ਹੋਸਟ ਕੌਣ ਕਰੂਗਾ? ਉਹਨੂੰ ਹੋਸਟ ਕਿਹੜਾ ਰਾਜ ਕਰੂਗਾ, ਇਹ ਪੁੱਛ ਰਹੇ ਨੇ ਜੀ। ਉਹਨੂੰ ਹੋਸਟ ਕਰੂਗਾ ਗੋਆ। ਗੋਆ ਦੀ ਰਾਜਧਾਨੀ ਕੀ ਆ? ਪਣਜੀ। ਗੋਆ ਰਾਜੇ ਇੱਕ ਅਜਿਹੀ ਸਟੇਟ ਆ ਜਿਸ 'ਤੇ ਅੰਗਰੇਜ਼ਾਂ ਨੇ ਕਦੇ ਰਾਜ ਨਹੀਂ ਕੀਤਾ ਸੀ। ਸਭ ਤੋਂ ਪਹਿਲਾਂ ਵੀ ਇੱਥੋਂ ਪੁਰਤਗਾਲੀ ਆਏ ਸੀ ਤੇ ਸਭ ਤੋਂ ਬਾਅਦ ਵੀ ਇੱਥੋਂ ਪੁਰਤਗਾਲੀ ਹੀ ਗਏ ਹੈ।
ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਰੌਕ ਪੇਂਟਿੰਗ, ਕਹਿੰਦੇ ਤੇਲੰਗਾਨਾ ਦੇ ਵਿੱਚ ਸੀਤਮਾ ਲੋਧੀ ਵਿਖੇ ਇੱਕ ਜਗ੍ਹਾ ਹੈਗੀ, ਕਿਹੜੀ? ਸੀਤਮਾ ਲੋਧੀ। ਉੱਥੇ ਕਹਿੰਦੇ ਕਿਸ ਸਮੇਂ ਦੀਆਂ ਰੌਕ ਪੇਂਟਿੰਗ ਲੱਭੀਆਂ ਗਈਆਂ ਹਨ? ਇਹ ਰਾਜੇ ਐਂਸੀਐਂਟ ਹਿਸਟਰੀ ਦਾ ਸਵਾਲ ਹੈਗਾ। ਐਂਸੀਐਂਟ ਹਿਸਟਰੀ ਦੇ ਵਿੱਚ ਤੁਹਾਨੂੰ ਮੈਂ ਇਹ ਚੀਜ਼ਾਂ ਕਰਵਾਉਂਗਾ ਹੁਣ ਅੱਗੇ ਜਾ ਕੇ। ਤਿੰਨ ਪਾਰਟਾਂ ਦੇ ਵਿੱਚ ਵੰਡੀ ਹੋਈ ਹੈਗੀ, ਪੈਲੀਓਲਿਥਿਕ, ਮੈਸੋਲਿਥਿਕ, ਨਿਊਲਿਥਿਕ। ਆਹ ਤਾਂ ਹੁੰਦਾ ਰਾਜੇ ਪੁਰਾਤਨ ਯੁੱਗ, ਆਹ ਹੁੰਦਾ ਮੱਧ ਯੁੱਗ, ਆਹ ਹੁੰਦਾ ਜਿਹੜਾ ਆਪਣਾ ਨਵਾਂ ਯੁੱਗ ਸੀ। ਇੱਥੇ ਰਾਜੇ ਕੀ ਸੀ? ਪੈਲੀਓਲਿਥਿਕ ਦੇ ਵਿੱਚ ਕੀ ਹੁੰਦਾ ਸੀ? ਬੰਦੇ ਨੰਗੇ ਘੁੰਮਦੇ ਹੁੰਦੇ ਸੀ, ਕੋਈ ਖਾਣ ਪੀਣ ਦਾ ਨਹੀਂ ਵਿਚਾਰਿਆਂ ਨੂੰ ਪਤਾ ਸੀ, ਠੀਕ ਹੈ ਜੀ, ਉਹੀ ਤੁਰੇ ਫਿਰਦੇ ਸੀ, ਬਸ ਇੱਕ ਤਰ੍ਹਾਂ ਜਾਨਵਰ ਸੀ। ਫਿਰ ਮੈਸੋਲਿਥਿਕ ਆ ਗਿਆ। ਮੈਸੋਲਿਥਿਕ ਦੇ ਵਿੱਚ ਬੰਦੇ ਨੇ ਹਥਿਆਰ ਬਣਾਉਣੇ ਸਿੱਖ ਲਏ, ਅੱਗ ਵੀ ਚਲਾਉਣੀ ਸਿੱਖ ਲਈ, ਠੀਕ ਹੈ ਜੀ। ਨਿਊਲਿਥਿਕ ਦੇ ਵਿੱਚ ਉਹਨੇ ਚੱਕਾ ਬਣਾਇਆ, ਗੱਡੀਆਂ ਬਣਾਈਆਂ, ਜੱਕੇ ਜਿਹੜੇ ਬਣਾਉਂਦੇ ਪਸ਼ੂ ਬਲਦਾਂ ਨੂੰ ਅੱਗੇ ਜੋੜ ਕੇ, ਠੀਕ ਹੈ ਜੀ। ਇਹ ਹੈ ਕਹਿੰਦੇ ਜਿਹੜੀਆਂ ਪੇਂਟਿੰਗਾਂ ਲੱਭੀਆਂ ਗਈਆਂ ਰਾਜੇ, ਇਹ ਪੁੱਛ ਰਹੇ ਨੇ ਕਿ ਇਹ ਕਿਹੜੇ ਕਾਲ ਦੇ ਕਿਹੜੇ ਸਮੇਂ ਦੀਆਂ ਹੈਗੀਆਂ, ਇਹ ਪੁੱਛ ਰਹੇ ਨੇ। ਤਾਂ ਇਹ ਹੈਗੀਆਂ ਰਾਜੇ ਆਪਣੇ ਮੈਸੋਲਿਥਿਕ ਮੱਧ ਯੁੱਗ ਦਾ, ਜਿਹੜਾ ਮੱਧ ਯੁੱਗ ਹੈਗਾ, ਠੀਕ ਹੈ ਜੀ। ਲਿਥਿਕ ਮੈਨੇ ਪਤਾ ਕੀ ਹੁੰਦਾ? ਪੱਥਰ ਯੁੱਗ ਹੁੰਦਾ। ਲਿਥਿਕ ਦਾ ਮਤਲਬ ਹੁੰਦਾ ਪੱਥਰ, ਨਾ ਪੱਥਰ ਯੁੱਗ, ਮੱਧ ਪੱਥਰ ਯੁੱਗ, ਪੁਰਾਤਨ ਪੱਥਰ ਯੁੱਗ, ਠੀਕ ਹੈ ਜੀ। ਪੱਥਰ ਯੁੱਗ, ਲਿਥਿਕ, ਲਿਥ ਕਿਉਂਕਿ ਉਦੋਂ ਉਹਨਾਂ ਕੋਲੇ ਹਥਿਆਰ ਤਾਂ ਕੁਛ ਹੁੰਦੇ ਨਹੀਂ ਸੀ ਵਿਚਾਰਿਆਂ ਕੋਲੇ, ਉਦੋਂ ਪੱਥਰਾਂ ਤੋਂ ਹੀ ਸਾਰੀਆਂ ਚੀਜ਼ਾਂ ਬਣਾਉਂਦੇ ਸੀ, ਹਥਿਆਰ ਵੀ ਪੱਥਰਾਂ ਤੋਂ ਬਣਾਉਂਦੇ ਸੀ, ਆਪਦੇ ਸਾਰੀਆਂ ਚੀਜ਼ਾਂ ਪੱਥਰਾਂ ਤੋਂ ਤਿਆਰ ਕਰਦੇ ਸੀ। ਇਸ ਤੋਂ ਬਾਅਦ ਅਗਲਾ, ਸਵਿਕਾ ਪੇਂਟਿੰਗ ਕਿਸ ਰਾਜ ਨਾਲ ਸੰਬੰਧਿਤ ਹੈ? ਸਵਿਕਾ ਇਹ ਮਣੀਪੁਰ ਦੇ ਨਾਲ ਸੰਬੰਧਿਤ ਹੈ। ਜਿਹੜੀ ਵਨ ਲਾਈਨਰ ਹੋਣਗੇ ਡਾਇਰੈਕਟ ਯਾਦ ਕਰ ਲਿਓ, ਠੀਕ ਹੈ ਜੀ। ਆਹ ਪ੍ਰਸ਼ਨ ਇੰਪੋਰਟੈਂਟ ਹੈ ਕਿਉਂਕਿ ਇੱਕ ਅੱਧੀ ਪ੍ਰਜਾਤੀ ਜੇ ਕੋਈ ਨਵੀਂ ਖੋਜ ਕਰੀ ਜਾਵੇ ਉਹਦੇ ਵਿੱਚ ਆ ਜਾਂਦੀ ਹੁੰਦੀ ਹੈ, ਹਨਾ। ਹੁਣ ਆਹ ਰਾਜੇ ਇੱਕ ਜਾਤੀ ਹੈ, ਠੀਕ ਹੈ ਜੀ, ਕਿਹੜੀ? ਸਫੈਰੋਥਿਕਾ ਬਰਸਾਬੂ। ਇਹ ਕਹਿੰਦੇ ਜਿਹੜੀ ਇੱਕ ਕੀ ਮਿਲੀ ਹੈ, ਜੀਵ ਦੀ ਇੱਕ ਜਾਤੀ ਮਿਲੀ ਹੈ ਜਿਹੜੀ ਅੱਜ ਤੱਕ ਦੇਖੀ ਨਹੀਂ ਗਈ ਸੀ ਕਿਤੇ ਵੀ, ਬਹੁਤ ਜ਼ਿਆਦਾ ਟਾਈਮ ਬਾਅਦ ਮਿਲੀ ਹੈ ਰਾਜੇ। ਇਹ ਮਿਲੀ ਕਿੱਥੇ ਹੈ? ਇਹ ਮਿਲੀ ਹੈ ਕਰਨਾਟਕਾ ਦੇ ਵਿੱਚ। ਇਹ ਕਹਿੰਦੇ ਜਿਹੜੀ ਇਹ ਭਈ ਆਹ ਜਿਹੜਾ ਨਾਂ ਲਿਖਿਆ ਹੋਇਆ ਹੈ, ਇਹ ਕਿਹੜੀ ਜਾਤੀ ਦਾ ਜੀਵ ਹੈਗਾ? ਤਾਂ ਰਾਜੇ ਇਹ ਹੈਗਾ ਡੱਡੂ, ਠੀਕ ਹੈ ਜੀ, ਇਹ ਹੈਗਾ ਡੱਡੂ। ਇਹ ਗੱਲ ਯਾਦ ਰੱਖਣੀ ਹੈ, ਇਹ ਡੱਡੂ ਆ ਭਾਈ, ਡੱਡੂ ਮਿਲਿਆ ਆਪਾਂ ਨੂੰ ਇੱਕ, ਸਰਚ ਕਰਕੇ ਦੇਖ ਲਿਓ ਡੱਡੂ ਦਾ ਨਾਮ, ਤੁਹਾਨੂੰ ਪਤਾ ਲੱਗ ਜੂ। ਤੋਂ ਇਹ ਵੀ ਪੁੱਛ ਸਕਦੇ ਆ ਕਿ ਜਿਹੜਾ ਆਹ ਇੱਕ ਡੱਡੂ ਮਿਲਿਆ ਹੈਗਾ ਇਹ ਕਿਹੜੇ ਰਾਜ ਦੇ ਵਿੱਚ ਮਿਲਿਆ ਹੈਗਾ, ਠੀਕ ਹੈ ਜੀ। ਤਾਂ ਉਹ ਵੀ ਯਾਦ ਰੱਖਣਾ, ਇਹ ਡੱਡੂ ਭਾਈ ਆਪਾਂ ਨੂੰ ਕਰਨਾਟਕਾ ਦੇ ਵਿੱਚ ਮਿਲਿਆ ਹੈਗਾ, ਠੀਕ ਹੈ। ਤੇ ਇੰਨੇ ਨਾਲ ਰਾਜੇ ਅੱਜ ਦੇ ਆਪਣੇ 4 ਤੋਂ ਲੈ ਕੇ 4, 5, 6 ਫਰਵਰੀ ਦੇ ਕਰੰਟ ਅਫੇਅਰ ਕੰਪਲੀਟ ਹੁੰਦੇ ਆ। ਕੱਲ੍ਹ ਨੂੰ ਤੁਹਾਨੂੰ ਮੈਂ 9 ਜਾਂ 10 ਵਜੇ ਰਾਜੇ, 9 ਅਤੇ 10 ਵਜੇ ਦੇ ਵਿੱਚ ਵਿੱਚ ਤੁਹਾਡੀ ਮੈਂ ਕਰੰਟ ਅਫੇਅਰ ਦੀ ਵੀਡੀਓ ਅਪਲੋਡ ਕਰ ਦੂੰਗਾ 7, 8, 9 ਦੀ, ਠੀਕ ਹੈ ਜੀ। PDF ਤੁਹਾਨੂੰ ਰਾਜੇ ਮੈਂ ਸਾਰੇ ਪ੍ਰੋਵਾਈਡ ਕਰਵਾਤੇ, 1 ਤੋਂ ਲੈ ਕੇ 31 ਜਨਵਰੀ ਤੱਕ ਦੇ ਜਿੰਨੇ PDF ਸੀ ਰਾਜੇ, ਉਹ ਤੁਹਾਨੂੰ ਮੈਂ ਸਾਰੇ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਫ੍ਰੀ ਸੈਂਡ ਕਰਤੇ, ਉੱਥੋਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।